ਪਿਛਲੇ ਸਾਲ ਯਾਨੀ ਕਿ 2025 ਦੇ ਵਿੱਚ ਜੂਨ ਮਹੀਨੇ ਦੀ ਗੱਲ ਆ, ਜਦੋਂ ਕਮਲ ਕੌਰ ਉਰਫ ਕੰਚਨ ਕੁਮਾਰੀ ਦਾ ਕਤਲ ਹੁੰਦਾ। ਬਠਿੰਡੇ ਦੀ ਇੱਕ ਪਾਰਕਿੰਗ ਦੇ ਵਿੱਚੋਂ ਉਹਦੀ ਲਾਸ਼ ਮਿਲਦੀ ਆ, ਗੱਡੀ ਦੇ ਵਿੱਚ ਲਾਸ਼ ਸੀ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਤੇ ਕਾਰਵਾਈ ਕੀਤੀ ਗਈ। ਦੋ ਜਾਣੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ, ਇੱਕ ਦੇ ਭੱਜਣ ਦੀ ਖਬਰ ਆਈ ਦੁਬਈ ਦੇ ਵੱਲ। ਕਮਲ ਕੌਰ ਕੌਣ ਸੀ? ਉਹਦੇ ਵੱਲੋਂ ਇੰਸਟਾਗ੍ਰਾਮ ਦੇ ਉੱਤੇ ਰੀਲਾਂ ਬਣਾਈਆਂ ਜਾਂਦੀਆਂ ਸੀ, ਕੁਝ ਕੁ ਅਸ਼ਲੀਲ ਗੱਲਾਂ ਵੀ ਕੀਤੀਆਂ ਜਾਂਦੀਆਂ ਸੀ। ਉਹ ਥੋੜਾ ਜਿਹਾ ਤੱਤਾ ਵੀ ਬੋਲਦੀ ਸੀ ਤੇ ਉਹਦੇ ਵੱਲੋਂ ਲੀਹੋਂ ਲੱਥੀਆਂ ਗੱਲਾਂ ਕਰਕੇ ਲੋਕਾਂ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਸੀ। ਇਹ ਗੱਲ ਸੱਚੀ ਆ, ਪਰ ਉਹਦੇ ਉੱਤੇ ਜੋ ਕਾਰਵਾਈ ਹੋਈ, ਜਿਵੇਂ ਉਹਨੂੰ ਮਾਰ ਦਿੱਤਾ ਗਿਆ, ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਦੋ ਤਿੰਨ ਵਿਚਾਰਾਂ ਵਾਲੇ ਲੋਕ ਮੁੱਖ ਤੌਰ ਤੇ ਆਏ ਸਾਹਮਣੇ। ਇੱਕ ਵਿਚਾਰ ਵਾਲਿਆਂ ਨੇ ਇਹ ਗੱਲ ਕਹੀ ਕਿ ਇਸ ਤਰੀਕੇ ਦੇ ਲੋਕਾਂ ਨਾਲ ਇਵੇਂ ਹੋਣੀ ਚਾਹੀਦੀ ਆ ਤੇ ਚੰਗਾ ਹੋਇਆ ਗੰਦ ਮੁੱਕ ਗਿਆ। ਕਈ ਲੋਕਾਂ ਨੇ ਗੱਲ ਕਹੀ ਕਿ ਬੰਦਾ ਬੰਦੇ ਨੂੰ ਮਾਰੇ, ਇਹ ਗੱਲ ਵਾਜਬ ਨਹੀਂ ਤੇ ਅਸੀਂ ਇੰਨੇ ਖੂੰਖਾਰ, ਅਸੀਂ ਇੰਨੇ ਪੱਥਰ ਦਿਲ ਨਹੀਂ ਹੋ ਸਕਦੇ ਕਿ ਕਿਸੇ ਦਾ ਗਲ ਘੁੱਟ ਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਹਦਾ ਕਤਲ ਕਰੀਏ। ਸਾਨੂੰ ਕੋਈ ਅਧਿਕਾਰ ਨਹੀਂ, ਸਾਨੂੰ ਕੋਈ ਹੱਕ ਨਹੀਂ, ਅਸੀਂ ਸਾਰੇ ਸਮਾਜ ਦਾ ਠੇਕਾ ਲੈਣ ਵਾਲੇ ਲੋਕਾਂ ਦੇ ਵਿੱਚੋਂ ਇੱਕ ਨਹੀਂ ਆ। ਮੈਂ ਵੀ ਨਿੱਜੀ ਤੌਰ ਦੇ ਉੱਤੇ ਇਸ ਗੱਲ ਦਾ ਹਾਮੀ ਆ, ਉਦੋਂ ਵੀ ਸੀ ਤੇ ਅੱਜ ਵੀ ਆ। ਕਮਲ ਕੌਰ ਨੇ ਗੰਦੀਆਂ ਮੰਦੀਆਂ ਗੱਲਾਂ ਵੀ ਕੀਤੀਆਂ, ਕਮਲ ਕੌਰ ਨੇ ਕਈ ਗੱਲਾਂ ਲੀਹੋਂ ਲੱਥੀਆਂ ਵੀ ਕੀਤੀਆਂ, ਜਿਹਦੇ ਅਸੀਂ ਖਿਲਾਫ ਹਾਂ, ਪਰ ਉਹਨੂੰ ਸਮਝਾਉਣ ਦੇ ਹੋਰ ਤਰੀਕੇ ਹੋ ਸਕਦੇ ਸੀ, ਉਹਨੂੰ ਮਾਰਨ ਦੇ ਤਰੀਕੇ ਸਹੀ ਨਹੀਂ। ਉਹਨੂੰ ਮਾਰਨਾ ਚਾਹੀਦਾ ਹੀ ਨਹੀਂ, ਉਹਨੂੰ ਮਾਰਨ ਦਾ ਕੋਈ ਅਧਿਕਾਰ ਹੀ ਨਹੀਂ। ਕੋਈ ਵੀ ਬੰਦਾ ਕਿਸੇ ਦੀ ਜਾਨ ਲੈਣ ਦਾ ਅਧਿਕਾਰ ਨਹੀਂ ਰੱਖਦਾ। ਤੇ ਜੇਕਰ ਕੋਈ ਇਹ ਗੱਲ ਕਹਿੰਦਾ ਜੀ ਕਿ ਮੈਂ ਤਾਂ ਮਾਰ ਹੀ ਦਿੰਦਾ ਹੁੰਨਾ, ਤੇ ਫਿਰ ਉਹਨੂੰ ਇੱਥੇ ਆ ਕੇ ਕਾਨੂੰਨੀ ਕਾਰਵਾਈ ਦੇ ਵਿੱਚ ਹਿੱਸਾ ਵੀ ਲੈਣਾ ਚਾਹੀਦਾ, ਸ਼ਾਮਲ ਹੋਣਾ ਚਾਹੀਦਾ, ਫਿਰ ਉਹਨੂੰ ਮੈਦਾਨ ਦੇ ਵਿੱਚੋਂ ਪਰੇ ਨਹੀਂ ਹੋਣਾ ਚਾਹੀਦਾ। ਇਸ ਕੇਸ ਦੇ ਵਿੱਚ ਦੋ ਜਣਿਆਂ ਦੀ ਪੁਲਿਸ ਨੇ ਗ੍ਰਿਫਤਾਰੀ ਕੀਤੀ ਤੇ ਇੱਕ ਜਣਾ ਵਿਦੇਸ਼ ਦੇ ਵੱਲ ਚਲਾ ਗਿਆ, ਯਾਨੀ ਕਿ ਦੁਬਈ ਦੇ ਵੱਲ ਭੱਜ ਗਿਆ ਪੁਲਿਸ ਦੇ ਕਹਿਣ ਮੁਤਾਬਕ। ਅੰਮ੍ਰਿਤਸਰ ਦੇ ਏਅਰਪੋਰਟ ਤੋਂ ਜਹਾਜ਼ ਫੜਿਆ ਤੇ ਖਬਰ ਆਈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਵਿਦੇਸ਼ ਵੱਲ ਭੱਜ ਗਿਆ ਤੇ ਅਸੀਂ ਅੰਮ੍ਰਿਤਪਾਲ ਨੂੰ ਵਾਪਸ ਲਿਆਉਣ ਦੇ ਲਈ ਕੋਸ਼ਿਸ਼ ਕਰਾਂਗੇ। ਅਸੀਂ ਉੱਥੋਂ ਦੀਆਂ, ਕਹਿ ਲਈਏ ਵੀ ਪੁਲਿਸ ਦੇ ਨਾਲ, ਉੱਥੋਂ ਦੀ ਸਰਕਾਰ ਦੇ ਨਾਲ ਸੰਪਰਕ ਦੇ ਵਿੱਚ ਆ, ਅਸੀਂ ਲਗਾਤਾਰ ਪੈੜ ਦੱਬਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਖਬਰਾਂ ਸਾਹਮਣੇ ਆਉਂਦੀਆਂ ਸੀ। ਫਿਰ ਇਹ ਖਬਰਾਂ ਠੱਪ ਹੋ ਗਈਆਂ। ਵਿੱਚ ਵਿਚਾਲੇ ਜੇ ਦੋ ਤਿੰਨ ਵਾਰ ਅੰਮ੍ਰਿਤਪਾਲ ਮਹਿਰੋਂ ਦੀਆਂ ਵੀਡੀਓ ਸਾਹਮਣੇ ਆਈਆਂ, ਜਿਹਦੇ ਵਿੱਚ ਉਹਨੇ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣੇ ਵਿਚਾਰ ਪੇਸ਼ ਕੀਤੇ। ਇੱਕ ਅੱਧੇ ਦਿਨ ਦੀਆਂ ਖਬਰਾਂ ਉਹ ਵੀ ਬਣੀਆਂ, ਪਰ ਹੁਣ ਪਿਛਲੇ 3 ਦਿਨਾਂ ਤੋਂ ਖਬਰਾਂ ਹੋਰ ਬਣੀਆਂ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਉੱਥੇ ਪੁਲਿਸ ਨੇ, ਯਾਨੀ ਕਿ ਦੁਬਈ ਦੇ ਵਿੱਚ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਉਹਦੇ ਕੋਲੋਂ ਪੁੱਛਗਿੱਛ ਕੀਤੀ ਗਈ ਆ, ਉਹਦੇ ਕੋਲੇ ਵੀਜ਼ਾ ਨਹੀਂ ਸੀ ਜਦੋਂ ਉਹਦੀ ਗ੍ਰਿਫਤਾਰੀ ਹੋਈ ਹੈ ਤੇ ਹੁਣ ਭਾਰਤ ਦੀ ਪੁਲਿਸ ਤੇ ਭਾਰਤ ਦੀਆਂ ਏਜੰਸੀਆਂ ਦੇ ਉਹ ਸੰਪਰਕ ਦੇ ਵਿੱਚ ਹੈ ਤੇ ਬਹੁਤ ਜਲਦ ਅੰਮ੍ਰਿਤਪਾਲ ਮਹਿਰੋਂ ਨੂੰ ਉੱਥੋਂ ਕੱਢ ਦਿੱਤਾ ਜਾਊਗਾ, ਯਾਨੀ ਕਿ ਡਿਪੋਰਟ ਕਰ ਦਿੱਤਾ ਜਾਊਗਾ, ਉਹ ਭਾਰਤ ਦੇ ਵਿੱਚ ਭੇਜ ਦਿੱਤਾ ਜਾਊਗਾ। ਕੀ ਇਹ ਖਬਰ ਸੱਚ ਹੈ? ਲੋਕਾਂ ਦੇ ਮਨ ਦੇ ਵਿੱਚ ਸਵਾਲ ਉਮੜੇ ਆ। ਕੁਝ ਲੋਕ ਇਹ ਗੱਲ ਕਹਿੰਦੇ ਸੋਸ਼ਲ ਮੀਡੀਆ ਤੇ ਅੰਮ੍ਰਿਤਪਾਲ ਨੂੰ, ਮਹਿਰੋਂ ਹੋਰਾਂ ਨੂੰ ਸ਼ਾਰਜਾ 'ਚ ਗ੍ਰਿਫਤਾਰ ਕੀਤਾ। ਕੁਝ ਲੋਕ ਇਹ ਗੱਲ ਕਹਿੰਦੇ ਦੁਬਈ ਦੇ ਵਿੱਚ ਗ੍ਰਿਫਤਾਰ ਕੀਤਾ। ਬਠਿੰਡੇ ਦੇ ਜਿਹੜੇ ਥਾਣੇ ਦੇ ਵਿੱਚ ਪਰਚਾ ਦਰਜ ਹੋਇਆ ਅੰਮ੍ਰਿਤਪਾਲ ਦੇ ਉੱਤੇ ਤੇ ਉਹਦੇ ਸਾਥੀਆਂ ਦੇ ਉੱਤੇ, ਉੱਥੋਂ ਦੇ ਅਧਿਕਾਰੀਆਂ ਦਾ ਇਹ ਕਹਿਣਾ ਵੀ ਸਾਨੂੰ ਵੀ ਸੂਚਨਾ ਮਿਲੀ ਆ ਸੋਸ਼ਲ ਮੀਡੀਆ ਦੇ ਰਾਹੀਂ ਪਰ ਸਾਡੇ ਕੋਲੇ ਹਾਲੇ ਤੱਕ ਕੋਈ ਵੀ ਅਧਿਕਾਰਤ ਜਾਣਕਾਰੀ ਨਹੀਂ ਆ। ਹੋ ਸਕਦਾ ਇਹ ਖਬਰ ਸੱਚੀ ਹੋਵੇ ਕਿ ਮਹਿਰੋਂ ਨੂੰ ਦੁਬਈ ਦੇ ਵਿੱਚ ਜਾਂ ਸ਼ਾਰਜਾ ਦੇ ਵਿੱਚ ਜਾਂ UAE ਦੇ ਕਿਸੇ ਵੀ ਹਿੱਸੇ 'ਚ ਗ੍ਰਿਫਤਾਰ ਕਰ ਲਿਆ ਗਿਆ, ਤੇ ਹੋ ਸਕਦਾ ਇਹ ਹਵਾ ਦੇ ਵਿੱਚ ਉੜਦੀ ਹੋਈ ਹੋਵੇ, ਜਿਵੇਂ ਕਿ ਅੱਜ ਕੱਲ੍ਹ ਆਮ ਤੌਰ ਦੇ ਉੱਤੇ ਗੱਲਾਂ ਚੱਲਦੀਆਂ। ਅੰਮ੍ਰਿਤਪਾਲ ਮਹਿਰੋਂ ਹੁਣ ਦੁਬਈ ਦੇ ਵਿੱਚ ਹੀ ਆ। ਕੀ ਸੱਚੀ ਮੁੱਚੀ ਗ੍ਰਿਫਤਾਰ ਕਰ ਲਿਆ ਗਿਆ? ਕੀ ਉਹ ਦੁਬਈ ਤੋਂ ਗਾਂਹ ਅੱਗੇ ਪਿੱਛੇ ਕਿਤੇ ਹੋਰ ਚਲਾ ਗਿਆ? ਇਹਦੇ ਬਾਰੇ ਨਾ ਉਹਨੇ ਕਦੇ ਜਾਣਕਾਰੀ ਦਿੱਤੀ ਆ ਤੇ ਨਾ ਪੁਲਿਸ ਦੇ ਵੱਲੋਂ ਕੋਈ ਜਾਣਕਾਰੀ ਮੁਕੰਮਲ ਦਿੱਤੀ ਗਈ ਆ, ਕਿਉਂਕਿ ਪੁਲਿਸ ਨੂੰ ਵੀ ਇਸ ਗੱਲ ਦਾ ਪਤਾ ਨਹੀਂ ਆ। ਪਰ ਮਹਿਰੋਂ ਹੋਰਾਂ ਦੀ ਗ੍ਰਿਫਤਾਰੀ ਦੇ ਚਰਚੇ ਕਿਉਂ ਚੱਲੇ ਆ? ਕੀ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਜਿਵੇਂ ਕਿ ਧਰਮਿੰਦਰ ਨੂੰ ਵੇਲੇ ਤੋਂ ਪਹਿਲਾਂ ਮਾਰ ਦਿੱਤਾ ਗਿਆ, ਜਿਵੇਂ ਕਈ ਲੋਕਾਂ ਨੂੰ ਵੇਲੇ ਤੋਂ ਪਹਿਲਾਂ ਹੀ ਰਾਜਨੀਤੀ ਦੇ ਵਿੱਚ ਉਰੇ ਪਰੇ ਕਰ ਦਿੱਤਾ ਜਾਂਦਾ, ਜਿਵੇਂ ਕਿਸੇ ਦੇ ਬਾਰੇ ਵੀ ਕੋਈ ਵੀ ਅਫਵਾਹ ਫੈਲਾਈ ਜਾਂਦੀ ਹੈ, ਇਹ ਉਸੇ ਰੂਪ ਦੇ ਵਿੱਚ ਜਾਣਕਾਰੀ ਆ ਜਾਂ ਪੁਲਿਸ ਦੇ ਵੱਲੋਂ ਤੇ ਏਜੰਸੀਆਂ ਦੇ ਵੱਲੋਂ ਇਸ ਗੱਲ ਨੂੰ ਗੁਪਤ ਰੱਖਿਆ ਜਾ ਰਿਹਾ, ਗ੍ਰਿਫਤਾਰੀ ਹੋ ਚੁੱਕੀ ਆ? ਇਹ ਆਉਂਦੇ ਦਿਨਾਂ ਦੇ ਵਿੱਚ ਗੱਲ ਕਲੀਅਰ ਹੋ ਜਾਣੀ ਆ ਕਿ ਕੀ ਅੰਮ੍ਰਿਤਪਾਲ ਮਹਿਰੋਂ ਨੂੰ ਇੰਡੀਆ ਲਿਆਂਦਾ ਜਾ ਰਿਹਾ ਤੇ ਕੀ ਦੁਬਈ ਦੇ ਵਿੱਚ ਜਾਂ ਸ਼ਾਰਜਾ ਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਗਿਆ। ਪਰ ਕਿਉਂਕਿ ਸਿਆਣੇ ਗੱਲ ਕਹਿੰਦੇ ਹੁੰਦੇ ਆ ਵੀ ਅੱਗ ਲੱਗੀ ਤੋਂ ਬਿਨਾਂ ਧੂੰਆਂ ਨਹੀਂ ਨਿਕਲਦਾ, ਇੱਥੇ ਹੁਣ ਧੂੰਆਂ ਤਾਂ ਨਿਕਲਿਆ ਵੀ ਅੱਗ ਲੱਗੀ ਆ ਜਾਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਵੈਸੀ ਧੂੰਆਂਧਾਰ ਬਿਆਨਬਾਜ਼ੀ ਹੁੰਦੀ ਆ, ਜੋ ਟਿੱਪਣੀਆਂ ਹੁੰਦੀਆਂ, ਜੋ ਅਫਵਾਹਾਂ ਹੁੰਦੀਆਂ, ਇਹ ਉਸ ਰੂਪ ਦੇ ਵਿੱਚ ਆ। ਗੱਲ ਸਮਝ ਦੇ ਵਿੱਚ ਆ ਜਾਊਗੀ ਕੁਝ ਸਮੇਂ ਬਾਅਦ। ਪਰ ਮੇਰੇ ਮਨ ਦੇ ਵਿੱਚ ਇੱਕ ਸਵਾਲ ਆਉਂਦਾ ਕਿ ਕੀ ਅੱਜ ਪੰਜਾਬ ਦੇ ਵਿੱਚੋਂ ਸੱਚੀ ਮੁੱਚੀ ਅਸ਼ਲੀਲਤਾ, ਲੱਚਰਤਾ ਮੁੱਕ ਗਈ ਆ? ਤੇ ਕੀ ਕਮਲ ਕੌਰ ਦੇ ਮਾਰੇ ਜਾਣ ਤੋਂ ਬਾਅਦ ਸਾਰਾ ਕੁਝ ਹੀ ਪੰਜਾਬੀ ਸਮਾਜ ਦੇ ਵਿੱਚ ਠੀਕ ਹੋ ਗਿਆ ਤੇ ਹੁਣ ਸਾਰੇ ਦੇ ਸਾਰੇ ਦੁੱਧ ਧੋਤੇ ਕੰਮ ਕਰਦੇ ਆ? ਤੁਹਾਨੂੰ ਸ਼ਾਇਦ ਚੇਤੇ ਨਾ ਹੋਵੇ, ਪ੍ਰੋਫੈਸਰ ਮੋਹਨ ਸਿੰਘ ਮੇਲੇ ਦੇ ਬਾਨੀ ਜਗਦੇਵ ਸਿੰਘ ਜੱਸੋਵਾਲ ਨੇ ਇੱਕ ਵਾਰ ਗੱਲ ਕਹੀ ਸੀ, ਜਦੋਂ 1988 ਦੇ ਵਿੱਚ ਚਮਕੀਲੇ ਤੇ ਅਮਰਜੋਤ ਨੂੰ ਮਾਰ ਦਿੱਤਾ ਗਿਆ ਸੀ। ਉਦੋਂ ਜੱਸੋਵਾਲ ਹੋਰਾਂ ਨੇ ਇਹ ਗੱਲ ਕਹੀ ਸੀ ਕਿ ਜੇਕਰ ਗੋਲੀ ਮਾਰ ਕੇ ਅਸ਼ਲੀਲਤਾ ਮੁੱਕਦੀ ਆ ਤੇ ਫਿਰ ਮੇਰੇ ਵੀ ਗੋਲੀ ਮਾਰ ਦਿਓ, ਕਿਉਂਕਿ ਹਰ ਬੰਦਾ ਥੋੜ੍ਹਾ ਥੋੜ੍ਹਾ ਅਸ਼ਲੀਲ ਹੁੰਦਾ ਤੇ ਉਹਨਾਂ ਦੇ ਵਿੱਚੋਂ ਇੱਕ ਮੈਂ ਵੀ ਆ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸ਼ਲੀਲਤਾ ਗੋਲੀਆਂ ਮਾਰ ਕੇ, ਬੰਦੇ ਨੂੰ ਮੁਕਾ ਕੇ, ਉਹਨਾਂ ਦੀਆਂ ਲਾਸ਼ਾਂ ਬਣਾ ਕੇ ਨਹੀਂ ਮੁੱਕਦੀ। ਤੇ ਇਹ ਗੱਲ ਮੈਨੂੰ ਲੱਗਦਾ ਜੀ ਕਿ ਅੱਜ ਦੇ ਪ੍ਰਸੰਗ ਦੇ ਵਿੱਚ ਵੀ ਢੁਕਦੀ ਆ। ਚਮਕੀਲੇ ਤੇ ਅਮਰਜੋਤ ਨੂੰ ਤਾਂ ਮਾਰ ਦਿੱਤਾ, ਪਰ ਉਸ ਵੇਲੇ ਦੇ ਵਿੱਚ ਵੀ ਤੇ ਅੱਜ ਦੇ ਵੇਲੇ ਦੇ ਵਿੱਚ ਵੀ ਜੋ ਲੁੱਚ ਘੜੁੱਚ ਚੱਲਦਾ ਤੇ ਜੋ ਸਾਡਾ ਪੰਜਾਬੀ ਸਮਾਜ ਅੱਜ ਕੱਲ੍ਹ ਭੈਣਾਂ ਦੇ ਨਾਲ, ਧੀਆਂ ਦੇ ਨਾਲ, ਮਾਵਾਂ ਦੇ ਨਾਲ, ਪਰਿਵਾਰਾਂ ਦੇ ਨਾਲ ਬੈਠ ਕੇ ਉਹਨਾਂ ਗਾਣਿਆਂ ਨੂੰ ਮਾਣਦਾ, ਜਾਣਦਾ, ਤੇ ਹੁਣ ਤਾਂ ਸਾਰੇ ਪਰਦੇ ਹੀ ਚੱਕੇ ਗਏ ਆ। ਹੁਣ ਕਹਿੰਦੇ ਮਾਡਰਨ ਜ਼ਮਾਨੇ ਦੇ ਵਿੱਚ ਇੰਨਾ ਕੁ ਕੋਈ ਤਾਂ ਆਮ ਚੱਲਦਾ। ਜਿਹੜੀਆਂ ਗੱਲਾਂ ਉਹਨੇ ਕਹੀਆਂ ਉਹ ਵੀ ਗਲਤ ਸੀ ਕੁਝ ਕੁ, ਪਰ ਜਿਹੜੀਆਂ ਅੱਜ ਹੋ ਰਹੀਆਂ ਇਹ ਉਸ ਤੋਂ ਕਈ ਗੁਣਾ ਗਲਤ ਆ। ਤੇ ਫਿਰ ਆਪਾਂ ਉਸ ਵੇਲੇ ਜੋ ਕੁਝ ਹੋਇਆ ਤੇ ਉਹਨੂੰ ਅੱਜ ਦੇ ਪ੍ਰਸੰਗ ਦੇ ਵਿੱਚ ਕੀ ਮੰਨਦੇ ਆ, ਤੇ ਜੋ 2025 ਦੇ ਵਿੱਚ ਕਮਲ ਕੌਰ ਦੇ ਰੂਪ ਦੇ ਵਿੱਚ ਹੋਇਆ ਤੇ ਉਹਨੂੰ ਆਪਾਂ 10-15 ਸਾਲ ਬਾਅਦ ਕਿਹੜੇ ਪ੍ਰਸੰਗ ਦੇ ਵਿੱਚ ਲਵਾਂਗੇ, ਇਹ ਵੀ ਇੱਕ ਸਵਾਲ ਆ। ਕਿਉਂਕਿ ਲੋਕਾਂ ਦੀ ਸੋਚਣ ਸ਼ਕਤੀ ਬਦਲਦੀ ਰਹਿੰਦੀ ਆ। ਬਚਪਨ ਵਾਲੇ ਜਵਾਨ ਹੋ ਜਾਂਦੇ, ਜਵਾਨੀ ਵਾਲੇ ਅਧਖੜ ਹੋ ਜਾਂਦੇ, ਅਧਖੜ ਵਾਲੇ ਬੁਢਾਪੇ ਦੇ ਵਿੱਚ ਆ ਜਾਂਦੇ ਆ, ਇਵੇਂ ਸੋਚ ਬਦਲਦੀ ਰਹਿੰਦੀ ਆ। ਸੋ ਕਮਲ ਕੌਰ ਦੀ ਅਸ਼ਲੀਲਤਾ ਦੇ ਨਾਲ ਤਾਂ ਅਸੀਂ ਕਦੇ ਸਹਿਮਤ ਨਹੀਂ ਸੀ, ਨਾ ਹੋਣਾ ਹੀ ਚਾਹੀਦਾ, ਨਾ ਕਦੇ ਹੋਏ ਆ ਤੇ ਨਾ ਕਦੇ ਹੋਵਾਂਗੇ। ਪਰ ਇੰਨੀ ਗੱਲ ਜ਼ਰੂਰ ਆ ਕਿ ਬੰਦੇ ਨੂੰ ਮਾਰੇ ਤੋਂ ਮਸਲੇ ਦਾ ਹੱਲ ਨਹੀਂ ਹੁੰਦਾ।
ਬੀਤੇ ਵੇਲੇ ਦੇ ਵਿੱਚ ਬੜੇ ਕਤਲ ਹੋਏ ਆ, ਉਹਨੂੰ ਮਾਰਤਾ, ਉਹਨੂੰ ਮਾਰਤਾ, ਉਹਨੂੰ ਮਾਰਤਾ, ਉਹਨੂੰ ਮਾਰਤਾ, ਧਰਮ ਦੇ ਨਾਂ ਤੇ ਝੇੜਾ ਹੋ ਗਿਆ, ਸੱਭਿਆਚਾਰ ਦੇ ਨਾਂ ਤੇ ਝੇੜਾ ਹੋ ਗਿਆ, ਰਾਜਨੀਤੀ ਦੇ ਨਾਂ ਤੇ ਝੇੜਾ ਹੋ ਗਿਆ। ਕਦੇ ਕਿਸੇ ਮਸਲੇ ਦਾ ਹੱਲ ਨਿਕਲਿਆ? ਜਦੋਂ ਅੱਜ ਨੀਲੀਆਂ ਫਿਲਮਾਂ ਵਾਲੇ ਲੋਕ ਬਾਲੀਵੁੱਡ ਦੇ ਵਿੱਚ ਆਉਣ ਤੇ ਬਾਲੀਵੁੱਡ ਦੀਆਂ ਉਹਨਾਂ ਫਿਲਮਾਂ ਨੂੰ ਪੰਜਾਬੀ ਵੀ ਵੇਂਹਦੇ ਹੋਣ, ਤੇ ਫਿਰ ਇਹਦਾ ਮਤਲਬ ਕੀ ਆ? ਅੱਜ ਵੀ ਸੋਸ਼ਲ ਮੀਡੀਆ ਦੇ ਉੱਤੇ ਕਈ ਲੋਕ ਗੰਦ ਵੀ ਵੇਂਹਦੇ ਆ ਤੇ ਕਈ ਲੋਕ ਚੰਗੀਆਂ ਖਬਰਾਂ ਵੀ ਵੇਂਹਦੇ ਆ। ਜਿਨ੍ਹਾਂ ਦਾ ਜਿਹੜਾ ਸਵਾਦ ਆ, ਜਿਨ੍ਹਾਂ ਦੀ ਜਿਹੋ ਜਿਹੀ ਮੱਤ ਆ, ਉਹਨਾਂ ਨੇ ਉਹੋ ਜਿਹਾ ਕੁਝ ਕਰਨਾ। ਕਮਲ ਕੌਰ ਤੋਂ ਬਾਅਦ ਸਾਰੇ ਲੋਕ ਚੰਗੇ ਨਹੀਂ ਹੋ ਗਏ, ਸਾਰੇ ਲੋਕ ਮਾੜੇ ਨਹੀਂ ਹੋ ਗਏ, ਪਰ ਹਾਂ, ਉਹ ਦੁਨੀਆ ਦੇ ਉੱਤੇ ਨਹੀਂ, ਬੰਦੇ ਨੇ ਹਰ ਇੱਕ ਨਹੀਂ ਚਲੇ ਜਾਣਾ, ਆਪਾਂ ਵੀ ਚਲੇ ਜਾਣਾ। ਪਰ ਕੋਈ ਕਿਸੇ ਨੂੰ ਮਾਰੇ, ਮੇਰਾ ਸਿਰਫ ਇੱਥੋਂ ਤੱਕ ਕੰਸਰਨ ਆ, ਮਤਲਬ ਆ ਵੀ ਭਾਈ ਇਹ ਗੱਲ ਗਲਤ ਆ। ਬਾਕੀ ਅੰਮ੍ਰਿਤਪਾਲ ਮਹਿਰੋਂ ਫੜਿਆ ਗਿਆ ਕਿ ਨਹੀਂ ਫੜਿਆ ਗਿਆ, ਬਠਿੰਡੇ ਦੀ ਪੁਲਿਸ ਕਹਿੰਦੀ ਵੀ ਸਾਨੂੰ ਵੀ ਨਹੀਂ ਪਤਾ, ਤੇ ਇਹਦੇ ਬਾਰੇ ਉਹ ਕਹਿੰਦੇ ਜੀ ਕੁਝ ਕੁ ਸਮੇਂ ਤੱਕ ਸ਼ਾਇਦ ਪਤਾ ਲੱਗ ਵੀ ਜਾਵੇ ਤੇ ਪਤਾ ਲੱਗਣਾ ਵੀ ਚਾਹੀਦਾ। ਮੈਨੂੰ ਲੱਗਦਾ ਜੀ ਕਿ ਉਹਨੂੰ ਇਹ ਗੱਲ ਦੱਸ ਦੇਣੀ ਚਾਹੀਦੀ ਜਿੱਥੇ ਵੀ ਆ ਕਿ ਭਾਈ ਮੈਨੂੰ ਕੋਈ ਪਰਵਾਹ ਨਹੀਂ ਕਿ ਮੈਂ ਫਲਾਣੀ ਥਾਂ ਤੇ ਮੇਰੀ ਗ੍ਰਿਫਤਾਰੀ ਹੋਈ ਨਹੀਂ। ਤੇ ਪਹਿਲੀ ਗੱਲ ਉਸ ਤੋਂ ਇਹ ਸੀ ਕਿ ਭਾਈ ਉਹਨੂੰ ਇੱਥੋਂ ਜਾਣਾ ਹੀ ਨਹੀਂ ਚਾਹੀਦਾ। ਜੋ ਆਪਾਂ ਕੀਤਾ, ਆਪਾਂ ਨੂੰ ਖਿੜੇ ਮੱਥੇ ਗੱਲ ਕਹਿਣੀ ਚਾਹੀਦੀ ਜੀ ਕਿ ਮੈਂ ਐ ਕੀਤਾ, ਮੈਂ ਡਰਨ ਵਾਲਿਆਂ ਦੇ ਵਿੱਚ ਨਹੀਂ ਆ। ਫਿਰ ਆਪਾਂ ਨੂੰ ਇਹ ਗੱਲ ਕਹਿਣੀ ਚਾਹੀਦੀ ਆ, ਜਾਂ ਇਹ ਕਹਿਣਾ ਚਾਹੀਦਾ ਜੀ ਕਿ ਮੇਰਾ ਤਾਂ ਨਾਂ ਇਹਦੇ ਵਿੱਚ ਗਲਤ ਆਇਆ, ਜਾਂ ਇਹ ਕਹਿਣਾ ਚਾਹੀਦਾ ਜੀ ਕਿ ਮੈਂ ਕਾਨੂੰਨ ਦੇ ਵਿੱਚ ਸਹਿਯੋਗ ਦਿੰਦਾ। ਪਰ ਇਦਾਂ ਦੀਆਂ ਖਬਰਾਂ ਆਈਆਂ ਨਹੀਂ। ਵੇਖਦੇ ਆ ਵੀ ਭਾਈ ਆਉਂਦੇ ਸਮੇਂ ਦੇ ਵਿੱਚ ਮੋੜ ਕਿਹੜੇ ਕਿਹੜੇ ਆਉਂਦੇ ਆ। ਪਰ ਅਗਲੀ ਜਾਣਕਾਰੀ ਇਹ ਆ ਕਿ ਲੰਘੇ ਕੱਲ ਖਬਰ ਆਈ ਦਿੱਲੀ ਦੇ ਵੱਲੋਂ ਕਿ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਉੱਤੇ ਪਰਚਾ ਪਿਆ। ਆਮ ਆਦਮੀ ਪਾਰਟੀ ਤੇ ਅਰਵਿੰਦ ਕੇਜਰੀਵਾਲ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਦਿੱਲੀ ਦੇ ਵਿੱਚ ਪੁਲਿਸ ਦੇ ਵੱਲੋਂ। ਸ਼ਿਕਾਇਤ ਕੀਤੀ ਆ ਭਾਜਪਾ ਆਗੂਆਂ ਨੇ, ਕਿਉਂਕਿ ਕੇਜਰੀਵਾਲ ਨੇ ਟਵੀਟ ਕੀਤਾ ਸੀ ਕਿ ਕੀ ਹੁਣ ਦਿੱਲੀ ਦੇ ਵਿੱਚ ਅਧਿਆਪਕ ਨੇ ਜਿਹੜੇ ਉਹ ਕੁੱਤਿਆਂ ਦੀ ਗਿਣਤੀ ਕਰਨਗੇ ਜਾਂ ਪੜ੍ਹਾਈ ਕਰਾਇਆ ਕਰਨਗੇ, ਅਧਿਆਪਕਾਂ ਕੋਲੋਂ ਕਿਹੜੇ-ਕਿਹੜੇ ਕੰਮ ਲਏ ਜਾ ਰਹੇ ਆ, ਕੀ ਇਹ ਅਧਿਆਪਕਾਂ ਦੇ ਮਾਣ ਸਨਮਾਨ ਦੇ ਮੁਤਾਬਕ ਠੀਕ ਗੱਲ ਆ? ਉਸ ਤੋਂ ਬਾਅਦ ਬੀਜੇਪੀ ਦੇ ਆਗੂਆਂ ਦੇ ਵੱਲੋਂ ਕੇਜਰੀਵਾਲ ਦੇ ਖਿਲਾਫ ਗੁੰਮਰਾਹਕੁਨ ਪ੍ਰਚਾਰ ਕਰਨ, ਲੋਕਾਂ ਦੇ ਵਿੱਚ ਅਫਵਾਹ ਫੈਲਾਉਣ, ਭਰਮ ਫੈਲਾਉਣ ਦੀ ਸ਼ਿਕਾਇਤ ਦਰਜ ਕਰਵਾਈ ਗਈ ਤੇ ਹੁਣ ਕੇਜਰੀਵਾਲ ਦੇ ਉੱਤੇ ਪਰਚਾ ਦਰਜ ਹੋਇਆ। ਦਿੱਲੀ ਦੇ ਸਿੱਖਿਆ ਮੰਤਰੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਇਹ ਗੱਲ ਕਹੀ ਗਈ ਆ ਕਿ ਭਾਈ ਕੇਜਰੀਵਾਲ ਤੇ ਇਹਨਾਂ ਦੀ ਪਾਰਟੀ ਦੇ ਵੱਲੋਂ ਬੀਜੇਪੀ ਦੇ ਖਿਲਾਫ ਗਲਤ ਪ੍ਰਚਾਰ ਕੀਤਾ ਗਿਆ, ਜਦ ਕਿ ਸਰਕੂਲਰ ਦੇ ਵਿੱਚ ਇਹ ਗੱਲ ਲਿਖੀ ਹੀ ਨਹੀਂ ਗਈ ਕਿ ਅਧਿਆਪਕ ਕੁੱਤਿਆਂ ਦੀ ਗਿਣਤੀ ਕਰਨਗੇ। ਇਹਦੇ ਵਿੱਚ ਕਿਤੇ ਲਿਖਿਆ ਨਹੀਂ ਗਿਆ, ਪਰ ਇਹਨਾਂ ਦੇ ਵੱਲੋਂ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਅਫਵਾਹ ਫੈਲਾਈ ਗਈ ਆ। ਦਿੱਲੀ ਦੇ ਵਿੱਚ ਅਫਵਾਹ ਫੈਲਾਉਣ ਦੇ ਕਰਕੇ ਕੇਜਰੀਵਾਲ ਤੇ ਪਰਚਾ ਦਰਜ ਹੋਇਆ ਤੇ ਪੰਜਾਬ ਦੇ ਵਿੱਚ ਕੁਝ ਕੁ ਪੱਤਰਕਾਰਾਂ ਦੇ ਉੱਤੇ ਇਹ ਕਹਿ ਕੇ ਪਰਚਾ ਦਰਜ ਕੀਤਾ ਗਿਆ ਪਿਛਲੇ ਦਿਨੀਂ ਕਿ ਇਹਨਾਂ ਦੇ ਵੱਲੋਂ ਹੈਲੀਕਾਪਟਰ ਦੇ ਬਾਰੇ ਸਵਾਲ ਕੀਤੇ ਗਏ ਆ। ਦਿੱਲੀ ਦੇ ਵਿੱਚ ਸਾਬਕਾ ਮੁੱਖ ਮੰਤਰੀ ਤੇ ਕਨਵੀਨਰ ਭਾਜਪਾ ਦੀ ਨਜ਼ਰ ਦੇ ਵਿੱਚ ਕਸੂਰਵਾਰ ਆ ਤੇ ਪੰਜਾਬ ਦੇ ਵਿੱਚ ਪੁਲਿਸ ਤੇ ਸਰਕਾਰ ਦੀ ਨਜ਼ਰ ਦੇ ਵਿੱਚ ਕੁਝ ਵਲੌਗਰ, ਕੁਝ ਪੱਤਰਕਾਰ, ਕੁਝ ਐਕਟਿਵਿਸਟ ਆ ਜਿਹੜੇ ਉਹ ਕਸੂਰਵਾਰ ਆ। ਪਰ ਆਮ ਆਦਮੀ ਪਾਰਟੀ ਨੂੰ ਇੱਕੋ ਸਵਾਲ ਕਰਨਾ ਬਣਦਾ ਕਿ ਕੀ ਹੈਲੀਕਾਪਟਰ ਕਿਹਨੇ ਵਰਤਿਆ ਤੇ ਕਦੋਂ ਵਰਤਿਆ, ਕਿੱਥੋਂ ਤੱਕ ਵਰਤਿਆ, ਕਿਹੜੇ ਦਿਨ ਵਰਤਿਆ, ਕਿੰਨੇ ਕਿਲੋਮੀਟਰ ਵਰਤਿਆ? ਇਹ ਸਵਾਲ ਕਰਨਾ ਅਫਵਾਹ ਫੈਲਾਉਣ ਵਾਲੀ ਗੱਲ ਆ, ਗੁੰਮਰਾਹਕੁਨ ਪ੍ਰਚਾਰ ਆ ਜਾਂ ਇਹਦੇ ਵਿੱਚ ਕੁਝ ਹੋਰ ਆ? ਜੇ ਵਿਅਕਤੀ ਵਿਸ਼ੇਸ਼ ਦੇ ਵੱਲੋਂ ਇਹ ਗੱਲ ਕਹੀ ਹੋਵੇ ਜੀ ਕਿ ਹੈਲੀਕਾਪਟਰ ਦੀ ਫਲਾਣੇ ਬੰਦੇ ਨੇ ਦੁਰਵਰਤੋਂ ਕੀਤੀ ਹੈ ਮੁੱਖ ਮੰਤਰੀ ਸਾਹਿਬ ਦੀ ਗੈਰ ਹਾਜ਼ਰੀ 'ਚ, ਫਿਰ ਆਪਾਂ ਕਵਾਂਗੇ ਜੀ ਕਿ ਇਸ ਵਿਅਕਤੀ ਵਿਸ਼ੇਸ਼ ਦਾ ਵਿੱਚ ਨਾਂ ਕਿਉਂ ਲਿਆ ਗਿਆ, ਇਸ ਬੰਦੇ ਦਾ ਨਾਂ ਐਵੇਂ ਉਛਾਲ ਦਿੱਤਾ ਗਿਆ। ਪਰ ਜੇਕਰ ਸਵਾਲਨੁਮਾ ਗੱਲ ਹੋਵੇ ਕਿ ਮੁੱਖ ਮੰਤਰੀ ਸਾਹਿਬ ਤਾਂ ਜਾਪਾਨ ਦੇ ਦੌਰੇ ਤੇ ਗਏ ਆ ਤੇ ਮਗਰੋਂ ਹੈਲੀਕਾਪਟਰ ਨੂੰ ਰੇਹੜਾ ਕੌਣ ਬਣਾਈ ਫਿਰਦਾ ਰਿਹਾ, ਤੇ ਭਾਈ ਇਹ ਸਵਾਲ ਆ, ਇਹ ਦੋਸ਼ ਨਹੀਂ ਹੈਗਾ ਤੇ ਸਵਾਲ ਦਾ ਉੱਤਰ ਲਈਦਾ। ਤੇ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਇਹ ਗੱਲ ਕਹਿੰਦੀ ਹੁੰਦੀ ਸੀ, ਸਾਰਿਆਂ ਨੂੰ ਕਹਿੰਦੀ ਸੀ, ਪੂਰੇ ਪੰਜਾਬ ਨੂੰ, ਕਿ ਸਵਾਲ ਕਰਨਾ ਸਿੱਖੋ। ਤੇ ਅੱਜ ਜੇਕਰ ਪੰਜਾਬ ਦੇ ਵਿੱਚ ਕੋਈ ਸਵਾਲ ਕਰਦਾ ਤੇ ਉਹਦੇ ਉੱਤੇ ਜੇਕਰ ਪਰਚੇ ਦਰਜ ਕੀਤੇ ਜਾਣਗੇ, ਇਹਦਾ ਮਤਲਬ ਇਹ ਹੈ ਜੀ ਕਿ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਖਿਲਾਫ ਲਹਿਰ ਬਣਨੀ ਹੀ ਬਣਨੀ ਤੇ ਬਣ ਚੁੱਕੀ ਆ। ਇਹ ਉਹੀ ਸੋਸ਼ਲ ਮੀਡੀਆ ਜਿਹਦੇ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਆ। ਇਹ ਉਹੀ ਆਮ ਆਦਮੀ ਪਾਰਟੀ ਆ ਜਿਹਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਨੂੰ ਇਹ ਗੱਲ ਕਹੀ ਗਈ ਸੀ ਵੀ ਤੁਸੀਂ ਹਨੇਰੀ ਲਿਆ ਦਿਓ, ਸਵਾਲ ਸਭ ਨੂੰ ਕਰੋ ਤੇ ਸ਼ੁਰੂਆਤ ਸਾਡੇ ਤੋਂ ਕਰ ਲਓ। ਤੇ ਅੱਜ ਜੇਕਰ ਉਹੀ ਪਾਰਟੀ ਦੇ ਵੱਲੋਂ, ਅੱਜ ਜੇਕਰ ਉਸੇ ਪਾਰਟੀ ਦੀ ਅਗਵਾਈ ਦੇ ਵਿੱਚ ਚੱਲਦੀ ਪੁਲਿਸ ਦੇ ਵੱਲੋਂ ਪਰਚੇ ਦਰਜ ਕੀਤੇ ਜਾਣਗੇ ਤੇ ਆਮ ਆਦਮੀ ਪਾਰਟੀ ਦਾ ਇੱਕ ਵੀ ਆਗੂ ਇਸ ਮਸਲੇ ਦੇ ਉੱਤੇ ਚੁੱਪ ਨਹੀਂ ਤੋੜੂਗਾ। ਤੇ ਇਹਦਾ ਮਤਲਬ ਇਹ ਆ ਕਿ ਤੁਸੀਂ ਆਪਣੇ ਬਿਆਨਾਂ ਤੋਂ ਪਲਟ ਗਏ ਆ। ਪੱਤਰਕਾਰ ਸਾਥੀਆਂ ਦੇ ਵੱਲੋਂ, ਵਲੌਗਰਾਂ ਦੇ ਵੱਲੋਂ, ਐਕਟਿਵਿਸਟਾਂ ਦੇ ਵੱਲੋਂ ਜਿਹੜੇ ਸਵਾਲ ਕੀਤੇ ਗਏ ਆ, ਉਹ ਤੁਹਾਡੀ ਇੱਜ਼ਤ ਦੀ ਹੱਤਕ ਕਰਨ ਵਾਲੇ ਨਹੀਂ ਆ। ਉਹ ਜਾਣਕਾਰੀ ਲੈਣ ਦਾ ਅਧਿਕਾਰ ਰੱਖਦੇ, ਤੁਸੀਂ ਜਾਣਕਾਰੀ ਦੇਣ ਦਾ ਫਰਜ਼ ਨਿਭਾਓ। ਕਿਉਂ ਨਹੀਂ ਫਰਜ਼ ਨਿਭਾਏ ਜਾਂਦੇ? ਇਹ ਤੁਹਾਡੇ ਉੱਤੇ ਬਹੁਤ ਵੱਡਾ ਸਵਾਲ ਆ। ਤੇ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਆ ਵੀ ਜੋ ਕੇਂਦਰ ਦੀ ਸਰਕਾਰ ਮੀਡੀਆ ਨਾਲ ਕਰ ਰਹੀ ਆ, ਉਹ ਕੁਝ ਪੰਜਾਬ ਦੇ ਵਿੱਚ ਵੀ ਹੋ ਰਿਹਾ ਤੇ ਆਪਾਂ ਉਹਨਾਂ ਨੂੰ ਕਹਿੰਦੇ ਜੀ ਕਿ ਉਹ ਇਸ ਵੇਲੇ ਹੱਕਾਂ ਦੇ ਉੱਤੇ ਡਾਕਾ ਮਾਰਦੇ, ਅਧਿਕਾਰਾਂ ਨੂੰ ਕੁਚਲਦੇ ਆ, ਤੇ ਫਿਰ ਪੰਜਾਬ ਦੇ ਵਿੱਚ ਵੀ ਜੇਕਰ ਕੋਈ ਸਵਾਲ ਕਰਦਾ ਤੇ ਆਪਾਂ ਅਧਿਕਾਰਾਂ ਨੂੰ ਕਿਉਂ ਕੁਚਲਦੇ ਆ? ਕੀ ਇਹ ਦੇਸ਼ ਵਿਰੋਧੀ ਗੱਲ ਆ? ਕੀ ਇਹ ਸੂਬਾ ਵਿਰੋਧੀ ਗੱਲ ਆ ਕਿ ਹੈਲੀਕਾਪਟਰ ਕਿਹਨੇ ਵਰਤਿਆ? ਤੇ ਜੇਕਰ ਆਮ ਆਦਮੀ ਪਾਰਟੀ ਦੇ ਆਗੂ ਇਸ ਮਸਲੇ ਦੇ ਉੱਤੇ ਨਾ ਚੁੱਪ ਤੋੜਨਗੇ, ਜੇਕਰ ਇਸ ਮਸਲੇ ਦੇ ਉੱਤੇ ਆਪਣੀ ਸਫਾਈ ਪੇਸ਼ ਨਾ ਕਰਨਗੇ ਤੇ ਜੇਕਰ ਇਸ ਮਸਲੇ ਨੂੰ ਹੋਊ ਪਰੇ ਕਹਿਣਗੇ, ਤਾਂ ਇਹਦਾ ਮਤਲਬ ਇਹ ਜੀ ਕਿ ਪੰਜਾਬ ਦੇ ਲੋਕਾਂ ਦੇ ਵਿੱਚ ਤੁਹਾਡੇ ਪ੍ਰਤੀ ਬਹੁਤ ਗਲਤ ਸੁਨੇਹਾ ਜਾ ਚੁੱਕਿਆ। ਪੱਤਰਕਾਰਾਂ ਦੇ ਨਾਲ ਅਸੀਂ ਰਹਿੰਦੇ ਆ, ਪੱਤਰਕਾਰਾਂ ਦੇ ਵਿੱਚ ਵਿਚਰਦੇ ਆ। ਕੁਝ ਪੱਤਰਕਾਰਾਂ ਦੀ ਸੋਚ ਕਿਸੇ ਪਾਰਟੀ ਪ੍ਰਤੀ, ਕਿਸੇ ਵਿਅਕਤੀ ਵਿਸ਼ੇਸ਼ ਦੇ ਪ੍ਰਤੀ ਹੋਰ ਹੋ ਸਕਦੀ ਆ, ਪਰ ਜੇਕਰ ਸਵਾਲ ਗਲਤ ਆ ਤਾਂ ਸਵਾਲ ਨੂੰ ਟੈਕਨੀਕਲ ਤੌਰ ਦੇ ਉੱਤੇ ਵਿਚਾਰਿਆ ਜਾਣਾ ਚਾਹੀਦਾ। ਤੁਹਾਨੂੰ ਜਿਹੜਾ ਸਵਾਲ ਕੀਤਾ ਗਿਆ, ਤੁਸੀਂ ਉਹਦਾ ਉੱਤਰ ਦਿਓ। ਪ੍ਰੈਸ ਕਾਨਫਰੰਸ ਕਰਕੇ ਉੱਤਰ ਦੇ ਦਿਓ, ਟਵੀਟ ਕਰਕੇ ਉੱਤਰ ਦੇ ਦਿਓ, ਵੀਡੀਓ ਬਾਈਟ ਬਣਾ ਕੇ ਉੱਤਰ ਦੇ ਦਿਓ, ਕਿਸੇ ਨੂੰ ਇੰਟਰਵਿਊ ਦੇ ਕੇ ਉੱਤਰ ਦੇ ਦਿਓ, ਪਰ ਇਹਦਾ ਅਰਥ ਇਹ ਨਹੀਂ ਕਿ ਪਰਚੇ ਦਰਜ ਕਰ ਲਓ। ਤੇ ਪਰਚਾ ਵੀ ਗੁਪਤ ਤਰੀਕੇ ਨਾਲ ਦਰਜ ਕਰਕੇ ਦੱਬ ਕੇ ਰੱਖਿਆ ਹੋਵੇ ਕਿ ਭਾਈ ਪਤਾ ਨਾ ਲੱਗੇ, ਤੇ ਜਦੋਂ ਪਤਾ ਲੱਗ ਗਿਆ ਹੋਵੇ ਪੱਤਰਕਾਰਾਂ ਦੇ ਵਿੱਚ ਰੋਸ ਪੈਦਾ ਹੋਵੇ। ਇਸ ਕਰਕੇ ਆਮ ਆਦਮੀ ਪਾਰਟੀ ਨੂੰ ਉਹ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ ਜਿਹਦੇ ਕਰਕੇ ਇਹਦੇ ਮੂਹਰੇ, ਆਪਦੇ ਮੂਹਰੇ ਟੋਏ ਪੈਦਾ ਹੁੰਦੇ ਹੋਣ। ਜਾਂ ਕਿਸੇ ਵੀ ਪਾਰਟੀ ਦੀ ਗੱਲ ਹੋਵੇ, ਜੇ ਮੰਨ ਲਓ ਭਵਿੱਖ ਦੇ ਵਿੱਚ ਕਿਸੇ ਹੋਰ ਪਾਰਟੀ ਦੀ ਸਰਕਾਰ ਆ ਜਾਂਦੀ ਆ ਤੇ ਉਹਨੂੰ ਵੀ ਜੇਕਰ ਇਹ ਸਵਾਲ ਕੀਤਾ ਜਾਵੇ ਜੀ ਕਿ ਤੁਹਾਡੇ ਮੁੱਖ ਮੰਤਰੀ ਦੇ ਵੱਲੋਂ ਇੰਨਾ ਹੈਲੀਕਾਪਟਰ ਕਿਉਂ ਵਰਤਿਆ ਗਿਆ, ਮੁੱਖ ਮੰਤਰੀ ਦੀ ਗੈਰ ਹਾਜ਼ਰੀ 'ਚ ਇੰਨਾ ਹੈਲੀਕਾਪਟਰ ਕਿਹਨੇ ਵਰਤਿਆ, ਕਿਹੜੇ ਵਿਧਾਇਕ ਨੇ ਕਿੰਨੇ ਭੱਤੇ ਲਏ, ਕਿਹਨੇ ਕਿੰਨੀ ਤਨਖਾਹ ਲਈ, ਕਿਹੜੇ ਵਿਧਾਇਕ ਨੇ ਕਿੰਨੇ ਸਵਾਲ ਪੁੱਛੇ, ਇੰਨਾ ਇਸ਼ਤਿਹਾਰਬਾਜ਼ੀ ਦੇ ਉੱਤੇ ਪੈਸਾ ਕਿਉਂ ਲੱਗਿਆ? ਜੇ ਇਹ ਸਵਾਲ ਕੀਤੇ ਜਾਣ, ਇਹਦਾ ਮਤਲਬ ਇਹ ਨਹੀਂ ਕਿ ਕਿਸੇ ਪਾਰਟੀ ਵਿਸ਼ੇਸ਼ ਦੇ ਖਿਲਾਫ ਆ ਪੱਤਰਕਾਰ। ਇਹਦਾ ਮਤਲਬ ਇਹ ਆ ਕਿ ਲੋਕਾਂ ਤੱਕ ਸੂਚਨਾ, ਮੁਕੰਮਲ ਜਾਣਕਾਰੀ ਪਹੁੰਚਣੀ ਚਾਹੀਦੀ ਆ, ਸਵਾਲ ਕਰਤਾ ਧਿਰ ਦੇ ਉੱਤਰ ਮਿਲਣੇ ਚਾਹੀਦੇ ਆ। ਇਹਨਾਂ ਉੱਤਰਾਂ ਨੂੰ ਜੇਕਰ ਨਹੀਂ ਦੇਵਾਂਗੇ ਤੇ ਸਵਾਲ ਓਡੇ ਦੇ ਓਡੇ ਰਹਿਣਗੇ ਤੇ ਲੋਕਾਂ ਦੇ ਮਨਾਂ ਦੇ ਵਿੱਚ ਗੁੱਸੇ ਦੀ ਲਹਿਰ ਪੈਦਾ ਹੋਊਗੀ। ਸੋ ਆਮ ਆਦਮੀ ਪਾਰਟੀ ਨੂੰ ਇਸ ਮਸਲੇ ਦੇ ਉੱਤੇ ਘੇਸਲ ਮਾਰਨ ਦੀ ਥਾਂ ਤੇ, ਇਹਨਾਂ ਲੋਕਾਂ ਦੇ ਮਗਰ ਆਪਦੇ IT cell ਨੂੰ ਛੱਡਣ ਦੀ ਥਾਂ ਤੇ ਉੱਤਰ ਦੇ ਕੇ ਪਰੇ ਹੋਣਾ ਚਾਹੀਦਾ। ਐ ਨਹੀਂ ਵੀ ਅਸੀਂ ਪਰੇ ਖੜੇ ਹਾਂ, ਤੁਸੀਂ ਫਸੇ ਤਾਂ ਫਸੇ ਰਹੋ, ਕਿਉਂਕਿ ਪੱਤਰਕਾਰ ਇਕੱਠੇ ਆ। ਪੱਤਰਕਾਰਾਂ ਨੇ 4 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਵੀ ਇਕੱਠ ਰੱਖਿਆ ਤੇ ਉਹਨਾਂ ਨੇ ਕਿਹਾ ਜੀ ਕਿ ਅਸੀਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਇਹ ਇਕੱਠ ਲੈ ਕੇ ਜਾਣਾ, ਆਪਦੀ ਆਵਾਜ਼ ਲੈ ਕੇ ਜਾਣੀ ਆ। ਆਮ ਆਦਮੀ ਪਾਰਟੀ ਤੋਂ ਇਸ ਗੱਲ ਦੀ ਆਸ ਪੱਤਰਕਾਰਾਂ ਨੇ ਵੀ ਤੇ ਪੰਜਾਬੀਆਂ ਨੇ ਨਹੀਂ ਸੀ ਕੀਤੀ ਜੋ ਕੁਝ ਇਸ ਵੇਲੇ ਹੋ ਰਿਹਾ। ਸੋ ਸੱਭਿਅਕ ਸ਼ਬਦਾਂ ਦੇ ਵਿੱਚ, ਮਰਿਆਦਾ ਦੇ ਵਿੱਚ, ਤਹਿਜ਼ੀਬ ਦੇ ਨਾਲ ਸਵਾਲ ਕਰਨ ਦਾ ਸਭ ਨੂੰ ਅਧਿਕਾਰ ਆ ਤੇ ਤੁਹਾਨੂੰ ਉੱਤਰ ਦੇਣ ਦਾ ਹੱਕ ਵੀ ਆ ਤੇ ਤੁਹਾਡਾ ਉੱਤਰ ਦੇਣਾ ਫਰਜ਼ ਵੀ ਆ। ਵੇਹਨੇ ਭਾਈ ਤੁਸੀਂ ਹੈਲੀਕਾਪਟਰਾਂ ਦੇ ਮਾਮਲੇ ਦੇ ਉੱਤੇ ਕੀ ਉੱਤਰ ਦਿੰਦੇ ਆ ਤੇ ਜਿਹੜੇ ਪਰਚੇ ਦਰਜ ਹੋਏ ਆ ਇਹਦੇ ਉੱਤੇ ਕੀ ਕੀ ਉੱਤਰ ਪੇਸ਼ ਕਰਦੇ ਆ।